ਕੀ ਕੀਤਾ? ਇਹ ਵੀ ਨਾਲ ਹੀ ਆ।
ਇਹ ਵੀ ਨਾਲੇ ਵੇਖਣ ਦੇ।
ਗੱਲ ਕਰਦੇ ਪਏ ਨਾਲ।
ਇਹੋ ਹੀ ਸੀ ਨਾ ਬੰਦਾ?
ਆਹੋ, ਔਰ ਭਜਾ ਤਾ ਉਹਨੇ। ਉਹਨੂੰ ਪੁੱਛਣ ਦਾ ਤੂੰ ਕਰਨ ਡਿਆ ਇੱਥੇ, ਇਹ ਉਹ ਵੜ ਗਿਆ ਅੰਦਰ।
ਇਹ ਆਈਸੀਆਈਸੀਬੈਂਕ 'ਚ ਜੀ ਅਹ, ਤੁਹਾਨੂੰ ਪਤਾ ਤਾਂ ਹੈਗੀ ਆ ਵੀ ਜਿਹੜੇ ਇੱਥੇ ਤਿੰਨ ਬੰਦੇ ਅਣਪਛਾਤੇ ਅੰਦਰ ਆਏ ਆ, ਇੱਕ ਬੰਦਾ ਜੋ ਦੱਸ ਰਿਹਾ ਬਾਹਰ ਸੀ ਤੇ ਕੈਸ਼ੀਅਰ ਕੋਲ ਆ ਕੇ ਤਾਂ ਉਹਨਾਂ ਨੇ ਅਰਾਊਂਡ ਬਾਰਾਂ ਲੱਖ ਅਮਾਉਂਟ ਆ ਉਹ ਲੈ ਕੇ ਗਏ ਆ ਔਰ ਅਸੀਂ ਇਹਦੇ 'ਚ ਕੇਸ ਰਜਿਸਟਰ ਕਰ ਲਿਆ ਹੈ ਔਰ ਜਿਹੜਾ ਜਿੱਦਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ, ਇਹਨੂੰ ਕੁਛ ਹੀ ਘੰਟਿਆਂ ਦੇ ਵਿੱਚ ਟਰੇਸ ਕਰ ਲਾਂਗੇ।
ਅੱਛਾ ਸਰ, ਇਹ ਜਦੋਂ ਅੰਦਰ ਐਂਟਰ ਹੋਏ, ਕਿਹਾ ਜਾ ਰਿਹਾ ਕਿ ਦੋ ਜਿਹੜੇ ਅੰਦਰ ਐਂਟਰ ਹੋਏ ਆ, ਸਭ ਤੋਂ ਪਹਿਲੇ ਮੈਨੇਜਰ ਨੂੰ ਘੇਰਿਆ ਇਹਨਾਂ ਨੇ, ਅਹ ਉਹਦੇ ਕੰਨਪੱਟੀ ਤੇ ਪਿਸਤੌਲ ਰੱਖੀ ਹੈ।
ਸਰ, ਹਥਿਆਰ ਸੀਗੇ, ਕਿਹੜੇ ਹਥਿਆਰ ਲੈ ਕੇ ਆਏ ਨੇ?
ਇਹ ਸਾਰਾ ਇਸ ਤਰ੍ਹਾਂ ਸੀਸੀਟੀਵੀ ਚ ਆਇਆ ਸਭ ਕੁਛ?
ਨਹੀਂ, ਹਜੇ ਜਿਹੜੀ ਸੀਸੀਟੀਵੀ 'ਚ ਜੋ ਐਵੀਡੈਂਸ ਆਈ ਹੈ ਨਾ ਜੀ, ਉਹ ਸ਼ੇਅਰ ਤਾਂ ਨਹੀਂ ਕੀਤੀ ਜਾ ਸਕਦੀ, ਸਾਡੀ ਇਨਵੈਸਟੀਗੇਸ਼ਨ ਤੇ ਇਫੈਕਟ ਕਰੇਗੀ, ਪਰ ਅਸੀਂ ਜੋ ਕੋਈ ਸੀਸੀਟੀਵੀ ਜਾਂ ਜੋ ਵੀ ਸਾਡੇ ਕੋਲ ਅੰਦਰ ਮੌਕੇ ਤੇ ਪਲੇਸ ਆਫ ਅਕਰੈਂਸ ਤੇ ਜਿੰਨੀ ਐਵੀਡੈਂਸ ਆ ਉਹ ਅਸੀਂ ਦੇਖ ਲਈ ਆ ਔਰ ਲੈ ਲਈ ਆ, ਉਹਦੇ ਅਕੋਰਡਿੰਗਲੀ ਅਸੀਂ ਅੱਗੋਂ ਆਪਣੀ ਇਨਵੈਸਟੀਗੇਸ਼ਨ ਕਰਾਂਗੇ।
ਸਰ, ਹਥਿਆਰ ਸਾਰੇ ਕੋਲ
ਸਰ, ਵੈਪਨ ਸਾਰਿਆਂ ਕੋਲ ਹੀ ਸਾਰੇ ਕੋਲ ਵੈਪਨ ਹੈਗੇ ਸੀ?
ਸਰ, ਅੰਦਰ ਕਿੰਨੇ ਲੋਕ ਦਾਖਲ ਹੋਏ ਨੇ ਤੇ ਹਥਿਆਰ ਕਿੰਨਾ ਕੋਲ ਸੀਗਾ?
ਹਜੇ ਇਨੀਸ਼ੀਅਲੀ ਜੋ ਪਤਾ ਲੱਗ ਰਿਹਾ ਜੀ, ਤਿੰਨ ਬੰਦੇ ਦਾਖਲ ਹੋਏ ਆ, ਇੱਕ ਕੋਲ ਵੈਪਨ ਸੀ, ਉਹ ਵੀ ਕਲੀਅਰ ਨਹੀਂ ਆਇਆ।
ਅੱਛਾ ਸਰ, ਇੱਕ ਗੱਲ ਹੋਰ ਕਹੀ ਜਾ ਰਹੀ ਕਿ ਬੈਂਕ ਦੇ ਬਾਹਰ ਸਿਕਿਉਰਿਟੀ ਗਾਰਡ ਨਹੀਂ ਹੈਗਾ ਸੀ। ਜ਼ਿਆਦਾਤਰ ਅਹ, ਇਸ ਤਰ੍ਹਾਂ ਦੇ ਬੈਂਕ ਨੂੰ ਸ਼ਿਕਾਰ ਕੀਤਾ ਜਾਂਦਾ ਜਿੱਥੇ ਸਿਕਿਉਰਿਟੀ ਗਾਰਡ ਹੋਏ। ਲੱਗਦਾ ਕਿ ਬੈਂਕ ਦਾ ਵੀ ਕਸੂਰ ਹੈ?
ਹਾਂਜੀ, ਸਿਕਿਉਰਿਟੀ ਗਾਰਡ ਤਾਂ ਨਹੀਂ ਹੈ ਜੀ।
ਜੀ।
ਉਹਨਾਂ ਨੂੰ ਮੈਂ ਇਹ ਵੀ ਪੁੱਛਿਆ ਵੀ ਜਿਹੜੇ ਬਾਕੀ ਪੈਰਾਮੀਟਰਸ ਹੈਗੇ ਆ ਵੀ ਉਹਦੀ ਸਾਨੂੰ ਰਿਟਨ ਰਿਪੋਰਟ ਦਿਓ ਵੀ ਜਿਹੜੇ ਸਿਕਿਉਰਿਟੀ ਦੇ ਰਿਲੇਟਡ ਤੁਹਾਡੇ ਕਿਹੜੇ ਕਿਹੜੇ ਪੈਰਾਮੀਟਰ ਤੁਸੀਂ ਅਡਾਪਟ ਕੀਤੇ ਆ। ਸਿਕਿਉਰਿਟੀ ਗਾਰਡ ਤਾਂ ਕਲੀਅਰ ਹੈ ਜੀ, ਨਹੀਂ ਸੀ।
ਉਮੀਦ ਕੀ ਕਰਨ ਸਰ ਲੋਕ ਅੰਮ੍ਰਿਤਸਰ ਦੇ ਲੋਕ ਕੀ ਉਮੀਦ ਕਰਨ ਹੁਣ ਕਦੋਂ ਤੱਕ?
ਸਰ, ਬਾਕੀ ਸਾਰੇ ਸੇਫ ਨੇ? ਨੁਕਸਾਨ ਤਾਂ ਨਹੀਂ ਕਿਸੇ ਨੂੰ ਹੋਇਆ? ਕਿਉਂਕਿ ਮੁਲਾਜ਼ਮ ਕਾਫੀ ਕੰਮ ਕਰਦੇ ਅੰਦਰ।
ਸੋ ਹਾਂਜੀ ਹਾਂਜੀ ਨਹੀਂ, ਬਿਲਕੁਲ ਸੇਫ ਨੇ, ਕੋਈ ਕਿਸੇ ਨਾਲ ਇਦਾਂ ਦੀ ਕੋਈ ਮੈਨ ਹੈਂਡਲਿੰਗ ਜਾਂ ਅਦਰਵਾਈਜ਼ ਕੁਝ ਨਹੀਂ, ਬਿਲਕੁਲ ਸੇਫ ਨੇ।
ਬਾਕੀ ਸਾਰੇ ਸੇਫ ਨੇ?
ਇਹ ਜਿਹੜੀ ਅਮਾਉਂਟ ਆ ਜੀ, ਇਹਨੂੰ ਅਸੀਂ ਕਲੀਅਰ ਕਰ
ਚੋਣ ਜਾਬਤਾ ਦੌਰਾਨ ਸਾਰੇ ਹਥਿਆਰ ਜਮ੍ਹਾਂ ਕਰਾ ਰਹੇ ਆ ਆਪਣੀ ਸੁਰੱਖਿਆ।
ਸਰ, ਕੀ ਉਮੀਦ ਹੈ ਕਦੋਂ ਤੱਕ ਅਹ, ਜਿਹੜੇ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਜਾਣ ਦੀ?
ਤੁਹਾਨੂੰ ਦੱਸਿਆ ਜੀ, ਕੁਝ ਘੰਟਿਆਂ ਦੇ ਵਿੱਚ ਹੀ ਅਸੀਂ ਇਹਨੂੰ ਟਰੇਸ ਕਰਾਂਗੇ।
ਜੀ ਜੀ
ਸਾਡੇ ਕੋਲ ਕਲੂਜ਼ ਹੈਗੇ ਆ ਔਰ ਅਸੀਂ ਬਿਲਕੁਲ ਸਾਡੀਆਂ ਇਨਵੈਸਟੀਗੇਸ਼ਨ ਟੀਮਸ ਮੂਵ ਕਰ ਗਈਆਂ, ਇਹਨੂੰ ਬਿਲਕੁਲ ਪ੍ਰੋਫੈਸ਼ਨਲੀ ਔਰ ਥੋਰੋਲੀ ਇਹਨੂੰ ਇਨ ਡੈਪਥ ਜਾ ਕੇ ਅਸੀਂ ਟਰੇਸ ਕਰਾਂਗੇ।
ਸਰ, ਚੋਣ ਜਾਬਤੇ ਵਿੱਚ ਕੇਸ ਦੇਖਿਆ, ਚੋਣ ਜਾਬਤਾ ਲੱਗਾ ਹੋਇਆ, ਸਾਰੇ ਹਥਿਆਰ ਵੀ ਜਮ੍ਹਾਂ ਕਰਾ ਰਹੇ ਆ ਆਪਣੇ ਸੁਰੱਖਿਆ ਦੇ
ਸਰ, ਆਏ ਕਾਹਦੇ ਤੇ ਪਤਾ ਲੱਗਾ ਕੁਛ? ਕਾਹਦੇ ਤੇ ਆਏ ਨੇ? ਕਿਹੜੀ ਕਿਹੜੀ ਗੱਡੀ ਦਾ ਇਸਤੇਮਾਲ ਕੀਤਾ ਗਿਆ?
ਇੱਕ ਇੱਕ ਜਣਾ ਬੋਲੋ।
ਸਾਰਾ ਡਰ ਹੈ ਕਿ ਕਿਸ ਤਰ੍ਹਾਂ ਆਪਣੇ ਆਪ ਨੂੰ ਬਚਾਅ ਕਰੀਏ, ਲੁੱਟ ਹੋਈ ਦਿਨ ਦਿਹਾੜੇ।
ਨਹੀਂ, ਦੇਖੋ ਜੀ, ਅਸੀਂ ਜੇ ਸਾਡੇ ਕਮਿਸ਼ਨਰੇਟ ਦੀ ਗੱਲ ਕਰੀਏ, ਹੁਣ ਤੱਕ ਜਿੰਨਾ ਵੀ ਕ੍ਰਾਈਮ ਹੋਇਆ, ਤੁਸੀਂ ਵੀ ਸਾਨੂੰ ਟਾਈਮ ਟੂ ਟਾਈਮ ਮਿਲਦੇ ਹੋ, ਅਸੀਂ ਉਹਨੂੰ ਇਨ ਟਾਈਮ ਟਰੇਸ ਕਰਦੇ ਰਹੇ, ਇਹ ਵੀ ਟਰੇਸ ਹੋਏਗਾ ਜੀ।
ਥੱਲੇ ਕਰ ਯਾਰ।
Thank you ਜੀ।
ਤਾਂ ਬਿਲਕੁਲ ਉਮੀਦ ਹੈ।